ਇਹ ਵੀਡੀਓ ਫੇਸਬੁੱਕ ਤੇ ਨਹੀਂ ਪਾਉਣੀ। ਪਤਾ ਤਾਂ ਇਹ ਮੈਂ ਤਾਂ ਮਿਹਨਤ ਕਰ ਰਿਹਾ, ਮੈਂ ਤੈਨੂੰ ਮੰਨ ਰਿਹਾ ਸੀ ਵੀਡੀਓ ਫੇਸਬੁੱਕ ਤੇ। ਮੈਂ ਨਹੀਂ ਫੇਸਬੁੱਕ ਤੇ ਵਧੀਆ ਲੱਗਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਗੱਡੀ ਦੇ ਵਿੱਚ ਜਾਂਦੇ ਆ ਤਾਂ ਤੁਹਾਨੂੰ ਗੈਸ ਹੋ ਹੀ ਗਿਆ ਹੋਣਾ ਕਿ ਅੱਜ ਆਪਾਂ ਫੇਰ ਚੱਲੇ ਆ ਕਿਤੇ ਘੁੰਮੀ ਘੁੰਮੀ ਤੇ, ਕਿਉਂਕਿ ਬੱਚਿਆਂ ਨੂੰ ਛੁੱਟੀਆਂ ਨੇ। ਤੇ ਸੋ ਆਪਾਂ ਬੱਚਿਆਂ ਨਾਲ ਪ੍ਰੋਮਿਸ ਕੀਤਾ ਸੀ ਕਿ ਇੱਕ ਦਿਨ ਲਈ ਤੁਹਾਨੂੰ ਲੈ ਕੇ ਜਾਵਾਂਗੇ ਆਪਾਂ D mart smash, ਜਿੱਥੇ ਕਾਫੀ ਸਾਰੇ ਮਤਲਬ ਬੱਚਿਆਂ ਦੇ ਲਈ ਲੱਗੇ ਹੋਏ ਆ।
Enjoy holiday.
Enjoy holiday, ਹਾਂ, ਬੱਚਿਆਂ ਲਈ ਕਾਫੀ ਸਾਰੇ ਝੂਲੇ ਵਗੈਰਾ ਲੱਗੇ ਹੋਏ ਆ। ਤੇ ਕੁਝ ਆਪਾਂ D mart ਤੋਂ ਥੋੜੀ ਸ਼ਾਪਿੰਗ ਕਰਨੀ ਸੀਗੀ, ਤੇ ਸੋ ਅਸੀਂ ਸੋਚਿਆ ਕਿ ਅੰਮ੍ਰਿਤ ਵੀ ਆਇਆ ਹੋਇਆ, ਚਲੋ ਸਾਰੇ ਇਕੱਠੇ ਹੀ ਘੁੰਮੇ ਆਉਂਦੇ ਆ। ਤੇ ਆਪਾਂ ਆਏ ਆ D mart. ਪਹਿਲਾਂ ਆਪਾਂ ਕਰਦੇ ਆ ਥੋੜੀ ਸ਼ਾਪਿੰਗ, ਘਰ ਦੇ ਲਈ ਸਮਾਨ ਲੈਣਾ। ਉਸ ਤੋਂ ਬਾਅਦ ਮੈਂ ਮੈਟਰੋ ਵਾਲਿਆਂ ਦੇ ਇੱਕ ਚੱਪਲ ਦੇਖਣੀ ਆ, ਉਹ ਵੀ ਦੇਖ ਕੇ ਆਵਾਂਗੇ ਤੇ ਫਿਰ ਆਪਾਂ ਘੁੰਮਾਂਗੇ। ਸ਼ੂਗਰ।
ਉਹਦੇ
ਜਾਨੂੰ ਉਧਰ ਸਾਰਾ ਔਨ ਹੋ ਜਾਏਗਾ ਲਾਈਟਿੰਗ ਵਗੈਰਾ, ਫਿਰ ਉਧਰ ਚੱਲਾਂਗੇ। ਪਾਰਕਿੰਗ 'ਚ ਲਗਾ ਦਿੰਨੇ ਆ ਆਪਾਂ ਗੱਡੀ। ਜੀ ਪਹੁੰਚ ਗਏ ਆਪਾਂ, ਗੱਡੀ ਪਾਰਕਿੰਗ ਦੇ ਵਿੱਚ ਲਗਾ ਕੇ ਚੜ੍ਹ ਰਹੇ ਆ ਚੜ੍ਹਾਈ। ਤੇ ਚੱਲੀਏ, ਪਹਿਲਾਂ ਜ਼ਰੂਰੀ ਸਮਾਨ ਜਿਹੜਾ ਘਰ ਦਾ ਉਹ ਲਈਏ। ਲਓ ਜੀ, ਆਹ ਵਾਲਾ ਸਮਾਨ ਹਜੇ ਆਪਾਂ ਖਰੀਦਿਆ, ਹੋਰ ਦੇਖਦੇ ਆ। ਹੋਰ ਕੀ ਲੈਣਾ ਦੱਸੋ, ਮੈਂ ਦਵਾ ਰਹੀ ਹਾਂ ਤੁਹਾਨੂੰ। ਹੋਰ ਦੇਖਦੇ ਆ।
ਹਲਕੀ ਹੋਊਗੀ ਪੱਕਾ।
ਹੈਂ?
ਹਲਕੀ ਆ ਇਹ।
ਹਲਕੀ ਲੈਣੀ ਆ, ਆਪਣੇ ਕੋਲ ਹੈਗੀ ਆ ਪਹਿਲਾਂ ਇਹਦੇ ਨਾਲ ਦੀ। ਇਹਦੇ ਨਾਲ ਦੀ ਡਿਮਾਂਡ ਆਈ ਆ, ਫਿਰ ਰੇਟ ਵੀ ਹਲਕਾ ਹੀ ਆ।
ਇਹ ਬਲ ਵਧੀਆ ਕੱਢਦੀ ਹੈ ਚੰਗੀ ਤਰ੍ਹਾਂ।
ਐਨ ਵਧੀਆ, ਰੇਟ ਵੀ ਹਲਕਾ ਹੀ ਹੈ ਇਹਦਾ। ਇਹ ਮੇਰੀ ਨੀਚੇ ਰੱਖੀ ਹੋਈ ਆ, ਉੱਪਰ ਮੇਰੀ ਭਾਰੀ ਰੱਖੀ ਹੋਈ ਆ। 400 ਦੀ ਆ, ਸਹੀ ਆ।
ਕਿਹੜਾ ਵਾ?
ਵਾਟਰ ਕੂਲਰ ਸਟੀਲ ਦਾ।
ਪਾਣੀ ਠੰਡਾ ਰਹਿਣਾ ਅੱਜ।
ਨਹੀਂ ਰਹੂਗਾ, ਡਬਲ ਦਾ ਲਾਊਗਾ ਨਾਲ।
ਚੱਕ ਲਓ ਫਿਰ।
ਆ ਦੇ ਹੋ ਲਾਲੀ ਖੜਾ।
ਹੈਂ, ਜਾ ਰਹੇ ਆ ਕਹਿੰਦੇ।
ਲਾਲੀ, ਆਉਂਦੇ 2-4 ਸਾਲਾਂ ਤੱਕ ਦਿਨੇ ਲੋਕ ਸੋਇਆ ਕਰਨਗੇ, ਰਾਤ ਨੂੰ ਕੰਮ ਕਰਿਆ ਕਰਨਗੇ।
ਇਹ ਕਾਹਤੋਂ?
ਦੇਖੀ ਜੇ ਆਹੀ ਹਾਲ ਰਿਹਾ ਗਰਮੀ ਦਾ।
ਧੁੱਪ ਕਰਕੇ।
ਹਾਂ, ਦਿਨੇ ਸੋਇਆ ਕਰਨਗੇ, ਰਾਤ ਨੂੰ ਕੰਮ।
ਆ ਬੋਲਾਂ ਜੀ ਦੀਵਾਲੀ ਦਾ ਮੱਥਾ ਪੈ ਗਿਆ ਹੈ।
ਇਹ ਬੱਲਬ ਸੜ ਗਏ ਇਹਨਾਂ ਦੇ। ਮੈਂ ਕਿੱਥੋਂ ਕਿੱਥੇ ਚੱਲੀ ਆ?
ਪਤਾ ਨਹੀਂ ਕਿੱਥੇ ਲੈ ਕੇ ਜਾਏਂਗੇ, ਮੈਟਰੋ ਜਾਣਾ ਹੁਣ।
ਆ ਜਾਣਾ।
ਹਾਂ, ਇਹ ਵੀਡੀਓ ਬਣਾ ਰਹੇ ਨਾ ਮੇਰੀ। ਇਹ ਤੁਹਾਡੇ ਦੋਸਤ ਨੂੰ ਦਵਾਇਓ, ਠੀਕ ਆ?
ਠੀਕ ਹੈ।
ਕਿੱਥੋਂ ਆਇਆ, ਕਿੱਥੋਂ ਆ ਤੂੰ?
ਮੈਂ ਬਰੋਟਾ ਰੋਡ। ਇੱਕ ਬੈੱਡ ਸ਼ੀਟ ਲੈ ਲਓ, ਬੜਾ 3 ਰੁਪਏ ਦੀ ਆ।
ਹਾਂ
1, 2, 3, 300 ਦੀ, ਮਤਲਬ 300 ਦੀ, ਮਤਲਬ 300 ਰੁਪਏ ਦੀ।
ਤਾਂ
ਹਾਂ ਹਾਂ ਹਾਂ,
300 ਰੁਪਏ ਦੀ ਪੰਜਾਬੀ ਚ ਤੇ 300 ਇੰਗਲਿਸ਼ ਚ ਲੈ ਲਓ।
ਲੱਗ ਗਿਆ ਪਤਾ।
ਇਹ ਹੈਗਾ ਕੋਟਨ ਦਾ ਦੁਪੱਟਾ ਬੜਾ।
ਪੜਦਾ ਨਹੀਂ ਤੂੰ?
ਪੜਦਾ ਤੂੰ?
ਤੁਸੀਂ ਚਿੱਟੇ ਚਿੱਟੇ ਆਏ ਨਾ, ਤਾਂ ਨਾਲ ਸਾਰੇ ਕਲਰ ਸੋਹਣੇ ਲੱਗੂਗੇ।
ਹਾਂ, ਵੇਚਣ ਦੁਕਾਨਦਾਰੀ ਸਿੱਖ ਗਿਆ ਹੈ।
ਹੂੰ।
ਹੋਰ ਇਹ ਹਾਂ, 7 8 ਕਲਾਸ ਚ।
ਪੜਦਾ ਤੂੰ, ਪੜਦਾ?
ਵੈਰੀ ਗੁੱਡ। ਕਿਹੜੇ ਸਕੂਲ 'ਚ?
ਸਰਕਾਰੀ ਮਿਡਲ ਸਕੂਲ ਸ਼ਿਮਲਾਪੁਰੀ ਬਲਾਲ ਲੁਧਿਆਣਾ। ਉਹਦੇ ਤੋਂ ਪਾਰਟੀ ਦੁੱਧ ਦੀ ਜ਼ਿੰਮੇਵਾਰੀ ਤੇ D mart, ਉੱਥੇ ਵੀ ਪਾਰਟੀ ਲਿਖਿਆ ਇੰਗਲਿਸ਼ 'ਚ।
ਹੂੰ।
ਅੱਛਾ, ਤੂੰ ਦੁਪੱਟੇ ਵੇਚਣ ਲਈ ਆਉਣਾ ਉਰੇ ਹੈ
ਹਾਂ।
ਹਾਂ, ਇਹ ਪੀਸ 150 ਦਾ, ਮਤਲਬ ਇਹ ਪੰਜਾਬੀ ਚ 150 ਦਾ, ਇੰਗਲਿਸ਼ ਚ 150 ਦਾ।
ਸ਼ਾਮ ਦੇ ਟਾਈਮ? ਅੱਛਾ,
ਆਹ ਵਾਲਾ।
ਨਹੀਂ, ਤੂੰ ਸ਼ਾਮ ਨੂੰ ਹੀ ਆਉਣਾ ਫਿਰ?
ਹਾਂ, ਸ਼ਾਮ ਨੂੰ ਆਉਂਦਾ ਕਈ ਕਈ ਵਾਰ,
ਅੱਛਾ ਅੱਛਾ।
ਕਈ ਕਈ ਵਾਰ।
ਜਦੋਂ ਤੁਹਾਡੇ ਪੈਸੇ ਦੀ ਲੋੜ ਹੁੰਦੀ ਨਾ ਉਦੋਂ। ਇਹ ਬੈੱਡ ਸ਼ੀਟ ਸੋਹਣੀ ਲੱਗੂ ਤੁਹਾਡੇ ਬੈੱਡ ਤੇ।
ਹੂੰ।
ਤੁਹਾਡਾ ਬੈੱਡ ਵੀ ਤੁਹਾਡੇ ਵਰਗਾ ਹੀ ਹੋਊਗਾ ਨਾ, ਤਾਂ ਸੋਹਣੀ ਲੱਗੂਗੀ। ਹੋਰ ਵਿੱਚ ਫੈਂਸੀ ਦੁਪੱਟਾ ਲਾਵਾ ਤੇ ਤੁਸੀਂ ਜਿੱਥੇ ਤੁਸੀਂ ਧੁੰਮੀ ਧੁੰਮੀ ਡਾਲਦੇ ਉੱਥੇ ਲੈ ਲਿਓ।
ਨਾ ਬਸ ਚੱਲ ਆ ਲੈ ਲੈਂਦੀ ਆ ਮੈਂ।
ਇਹ ਤੁਹਾਨੂੰ ਦੰਦਾ ਫੈਂਸੀ ਦੁਪੱਟਾ, ਉਹਦੇ ਲੱਟਣਾ ਲੈਂਦੀ ਆ, ਤੁਹਾਡੇ ਤਾਂ ਪੂਰਾ ਜੱਟੂ ਦਾ ਉਹ। ਸਾਰੇ ਤੁਹਾਨੂੰ ਦਊਦੇ ਤੇ ਇੱਥੋਂ ਲੈ ਦੇ ਗਲੀ ਦੇ ਵਿੱਚ। ਫਿਰ ਤੁਸੀਂ ਕਹਿਣਾ
ਦਲੀ ਦੇ ਵਿੱਚ ਸਾਰੇ।
ਆਹ ਕੀ ਚੀਜ਼ ਆ?
ਇੱਕ ਮੁੰਡਾ ਮਿਲਿਆ ਹਰਜੀਤ ਸਿੰਘ,
ਹੂੰ।
ਆਹ ਕੀ ਆ?
ਅੱਛਾ, ਹਰਜੀਤ ਸਿੰਘ, ਠੀਕ ਹੈ।
ਤੇ ਉਹਨਾਂ ਨੂੰ ਮੇਰਾ ਨੰਬਰ ਦੇ ਦੇਣਾ, ਠੀਕ ਆ?
ਠੀਕ ਹੈ।
8264736578, ਠੀਕ ਆ?
ਠੀਕ ਹੈ।
ਟੋਪੀ
ਬਹੁਤ ਵਧੀਆ ਬੱਚੇ, ਮਿਹਨਤ ਕਰ ਰਹੇ ਆ ਤੂੰ।
ਪੈਸੇ ਪੈਸੇ ਲੱਭ ਰਿਹਾ।
ਇਹ ਆ ਬੜੀ, ਇਹ ਦੇਖੋ, ਇਹ ਵਾਲਾ, ਇਹ ਤਾਂ ਤੁਹਾਡੀ ਲਾਈਟ ਕਲਰ ਨਹੀਂ ਸੋਹਣਾ ਲੱਗਣਾ। ਆ ਲਓ ਡਾਰਾ ਕਲਰ ਤੁਸੀਂ, ਇਹਦੇ ਨਾਲ ਤੁਹਾਡੀ ਸ਼ਕਲ ਨਹੀਂ ਮਿਲ ਜੂਗਾ, ਇਹ ਨਹੀਂ ਮਿਲੂਗਾ, ਇਹ ਤੁਹਾਡੀ ਸ਼ਕਲ ਨਾਲ ਨਹੀਂ ਮਿਲੂਗਾ।
ਬਹੁਤ ਆ।
ਅੱਛਾ, ਦੱਸ ਰੇਟ ਕੀ ਹੈ ਇਹਨਾਂ ਦਾ?
ਇਹ 150, ਮਤਲਬ ਪੰਜਾਬੀ ਚ 150, ਇਹ 100, ਮਤਲਬ ਪੰਜਾਬੀ ਚ 100 ਰੁਪਏ।
ਹੂੰ ਹੂੰ। 100 ਰੁਪਏ।
ਆਂਟੀ ਆਇਓ ਮਾੜਾ ਜਿਹਾ ਇੱਕ ਮਿੰਟ।
ਨਹੀਂ ਬੇਟੇ, ਆਣਾ ਨਹੀਂ, ਤੂੰ ਮੇਰੇ ਘਰੇ ਗਿਆ ਸੀਗਾ। ਜਿੱਦਣ ਟਾਈਮ ਲੱਗਾ ਨਾ, ਮੇਰੇ ਘਰੇ ਆ ਜੀ, ਤੇਰੇ ਪਾਪਾ ਨੂੰ ਮੈਂ ਦਵਾਈ ਲੈ ਦੂੰਗੀ।
ਕਿਹੜੀ ਜਗ੍ਹਾ ਤੇ?
ਈਸ਼ਰ ਨਗਰ ਲਾਸਟ ਵਾਲੇ ਤੇ ਇੱਕ ਦਿਨ।
ਨਾ ਪਾਪਾ ਤਾਂ ਠੀਕ ਆ ਹੁਣ।
ਠੀਕ ਆ ਹੁਣ?
ਤਾਂ ਹੁਣ ਡਾਕਟਰ ਨੇ ਤੇ ਨਾ ਰੈਸਟ ਕਰਨੀ ਤੇਰੀ, ਤਾਂ ਹੁਣ ਤੇਰੇ ਰੈਸਟ ਤੇ ਆ।
ਓਕੇ, ਰੈਸਟ ਤੇ ਕੋਈ ਨਹੀਂ ਮੇਰੇ।
ਤੁਸੀਂ ਇੱਕ ਮਿੰਟ ਇੱਥੇ ਤਾਂ ਆਓ।
ਫੇਰ ਵੀ ਮਿਲ ਕੇ ਆਈ ਤੂੰ ਜ਼ਰੂਰ ਆਂਟੀ ਨੂੰ।
ਹੁਣ ਤੁਸੀਂ ਵੱਡੇ ਸਾਰੇ ਮੋਲ 'ਚ ਮਿਲਣੇ ਨਾ, ਇੱਥੇ ਚੁੰਨੀ ਲੈ ਕੇ ਜਾਓ, ਫਿਰ ਤੁਹਾਨੂੰ ਮੈਂ thank you ਕਹਿੰਦਾ ਲੈ ਲਓ।
ਅੱਛਾ ਠੀਕ ਆ, ਚੱਲ ਦੇ ਦੇ ਚੁੰਨੀ ਦੇ।
ਸਾਈਡ ਦੇ ਦੇ।
ਆਜੋ, ਇੱਥੇ ਤਾਂ ਆਓ, ਇੱਧਰ ਆਓ ਅੰਕਲ
ਨਹੀਂ,
ਸਾਈਡ ਤੇ ਮਾੜਾ ਗੱਡੀ
ਜੀ, ਰੁਕ ਜਾਓ।
ਸਾਈਡ ਤੇ ਕਰ ਗੱਡੀ ਕਰਨੀ ਆ।
ਮੇਰੀ ਗੱਲ ਸੁਣ ਇੱਕ ਮਿੰਟ ਕਾਕੇ, ਮੇਰੀ ਗੱਡੀ ਉਹ ਖੜੀ ਆ, ਮੈਂ ਵਾਪਸ ਆਣੀ ਕੋਈ।
ਨਹੀਂ, ਮੈਂ ਚੱਲਿਆ ਬਸ, ਹਨੇਰਾ ਹੋ ਗਿਆ ਨਾ, ਤੁਹਾਨੂੰ ਪਤਾ ਮੇਰਾ ਘਰ ਉੱਧਰ ਹੀ ਆ ਬਰੋਟਾ ਰੋਡ।
ਆਹੋ, ਮੈਨੂੰ ਪਤਾ ਤੂੰ ਉਧਰੋਂ ਹੀ ਆਇਆ, ਮੈਨੂੰ ਪਤਾ,
ਸਾਈਡ ਤੇ ਹੋ ਜਾ ਮਾੜਾ ਜਿਹਾ।
ਥੋੜਾ ਸਾਈਡ ਤੇ ਕਰ।
ਸਾਈਡ ਤੇ ਕਰ ਲਾ।
ਮੇਰੇ ਘਰੇ ਵੀ ਗਿਆ ਸੀ ਇੱਕ ਦਿਨ ਤੂੰ। ਪਾਪਾ ਬਿਮਾਰ ਨੇ?
ਤੁਸੀਂ ਨਹੀਂ ਲੈਣਾ?
ਇਹ D mart ਵਾਲੇ ਦੀ ਆ।
ਪਾਪਾ ਬਿਮਾਰ ਨੇ ਤੇਰੇ?
ਇੱਕ ਮਿੰਟ, ਮੈਂ ਬੈਗ ਲਾਉਂਦਾ ਸੈਟਿੰਗ।
ਸਟੈਂਡ ਤੇ ਲਾ ਦੇ ਇਹਨੂੰ।
ਸਟੈਂਡ ਇਹਦਾ ਖਰਾਬ ਆ। ਮਹੀਨੇ ਪਹਿਲਾਂ ਸਟੈਂਡ ਲੱਦਿਆ ਸੀ, ਉਹ ਮਾੜਾ ਟੁੱਟ ਗਿਆ ਤਾਂ ਉਹ ਪੱਟ ਤੇ ਹੀ ਲੈ ਦੇ ਲਾ ਦੂੰਗੇ ਤੇ ਉਹ ਜਿਹੜੇ ਕੂੜਾ ਚੱਕਦੇ ਆ ਨਾ,
ਅੱਛਾ, ਹਾਂ
ਉਹ ਇਹਦਾ ਛੱਡ ਦੇ, ਮੈਂ ਫੜ ਲੈਣਾ।
ਉਹ ਪੱਟ ਤੇ ਹੀ ਲੈ ਗਏ। ਉਹ ਮੰਮੀ ਕਹਿੰਦੀ ਮਿਹਨਤ ਨਹੀਂ ਕਰਦੇ, ਚੋਰੀਆਂ ਕਰਦੇ ਆ।
ਹਾਂ, ਇਹ ਗਲਤ ਗੱਲ ਹੈ ਜਿਹੜਾ ਮਿਹਨਤ ਕਰਦਾ।
ਤਾਂ ਮੈਂ ਮਿਹਨਤ ਕਰਦਾ ਨਾ, ਮੈਂ ਵੱਡਾ ਸਾਰਾ ਬੰਗਲਾ ਲੈ
ਡੈਡੀ ਨੂੰ ਕੀ ਹੋਇਆ?
ਪਾਪਾ ਨੂੰ ਕੀ ਹੋਇਆ?
ਲੈਣਾ। ਪਾਪਾ ਨੂੰ, ਪਾਪਾ ਦੇ ਪਹਿਲਾਂ ਨਾੜ ਬਲੋਚ ਸੀ, ਹੁਣ ਤਾਂ ਠੀਕ ਆ, 3 ਦਿਨ ਹੋ ਗਏ।
ਹਾਂ, ਅੱਛਾ, 3 ਦਿਨ ਹੋ ਗਏ।
3 ਦਿਨ ਨਹੀਂ, ਵਾਧੂ ਦੇਰ ਹੋ ਗਈ।
ਅੱਛਾ,
ਇਹ ਵੀਡੀਓ ਫੇਸਬੁੱਕ ਤੇ ਨਹੀਂ ਪਾਉਣੀ ਭਲਾ ਤਾਂ ਤੋਂ। ਇਹ ਮੈਂ ਤਾਂ ਮਿਹਨਤ ਕਰ ਰਿਹਾ, ਮੈਂ ਤੈਨੂੰ ਮੰਨ ਰਿਹਾ ਰੀਸੀ ਤੋਂ ਫੇਸਬੁੱਕ ਤੇ। ਮੈਂ ਨਹੀਂ ਫੇਸਬੁੱਕ ਤੇ ਵਧੀਆ ਲੱਗਦਾ, ਮੈਂ ਇੱਦਾਂ ਹੀ ਵਧੀਆ ਲੱਗਦਾ।
ਨਹੀਂ ਨਹੀਂ, ਫੇਸਬੁੱਕ ਦੇ ਥਰੂ ਅਗਰ ਅਗਲਾ ਤੇਰੇ ਤੋਂ ਸਮਾਨ ਖਰੀਦੂਗਾ ਤਾਂ ਮਿਹਨਤ ਦਾ ਹੀ ਪੈਸਾ ਤੇਰਾ।
ਨਹੀਂ, ਉਹ ਤਾਂ ਠੀਕ ਆ, ਨਹੀਂ ਪਾਣੀ ਬਸ।
ਹਾਂ,
ਤਾਂ ਨਹੀਂ ਪਾਉਂਦੇ।
ਮੇਰੇ ਤਾਂ ਇੱਦਾਂ ਹੀ ਵਾਧੂ ਗਾਹਕ ਲੱਗ ਜਾਂਦੇ ਆ, ਲੋੜ ਹੀ ਨਹੀਂ ਕਿਸੇ ਦੀ ਕੋਈ। ਉਹ ਆਂਦੇ ਆ, ਉਹ ਮੈਚ ਜਿਹਾ ਲੈ ਆਊ, ਇੰਨਾ ਵੱਡਾ ਥੋਪਾ ਜਿਹਾ, ਮੂੰਹ ਤੇ ਤੜ ਦੂਗੇ ਤਾਂ ਬੋਲੀ ਜਾਊਗਾ, 30 ਵੇਚਦਾ, 30 ਕੱਟਦਾ, ਏਦਾਂ ਏਦਾਂ।
ਅੱਛਾ, ਠੀਕ ਹੈ, ਸਹੀ ਗੱਲ ਹੈ।
ਵਧੀਆ ਤੇ ਸੇਲ ਹੋਣੀ ਚਾਹੀਦੀ, ਸਾਰਾ ਬੈਗ ਖਾਲੀ ਇੱਕ ਦਿਨ।
ਵਧੀਆ ਯਾਰ, ਤੂੰ ਕਿਹੜਾ ਮੰਗਦਾ, ਮਿਹਨਤੀ ਕਰਦਾ।
ਨਹੀਂ ਨਹੀਂ, ਇੱਕ ਦਿਨ ਚ ਖਾਲੀ ਨਹੀਂ ਕਰਦੇ ਉਹ, ਏਦਾਂ ਹੀ 50 100 ਰੁਪਏ ਫੜਾ ਜੂਗੇ ਬਸ।
ਹਾਂ,
ਵੀਡੀਓ ਬਣਾ ਬਣਾ ਤੇ ਏਦਾਂ ਦਿਖਾਊਗੇ, ਆਹ ਦੇਖੋ ਜੀ, 50 ਰੁਪਏ ਲੈ ਲਓ।
ਆ ਕਿੰਨੇ ਦੀ ਹੈ? ਆ ਕਿੰਨੇ ਦੀ ਹੈ?
ਇਹ 125 ਦੀ ਆ, ਤੁਹਾਨੂੰ 100 ਦੀ ਲੱਗੂਗੀ।
ਤੇ ਆਹ
ਇਹ 150 ਦੀ ਆ, ਤੁਹਾਨੂੰ 160 ਦੀ ਲੱਗੂਗੀ।
150 ਦੀ ਹੈ, 150 ਦੀ ਲੱਗੂ ਹੈ।
ਇਹਦੇ ਬਚਦੇ ਨਹੀਂ ਨਾ, ਇਹ ਕੱਪੜਾ ਵਧੀਆ।
ਪ੍ਰਾਈਸ ਫਿਕਸ ਨੇ ਇਹ ਤੁਹਾਡੇ ਵਾਂਗੂ ਹੀ।
ਪਾਣੀ ਆ ਗਿਆ। ਅੰਦਰ ਗੱਡੀ ਗਈ।
ਇਹਦੇ ਵਿੱਚ ਇੱਕ ਦੁਪੱਟਾ ਹੋਰ ਦੇ ਦੇ, ਇਹਦੇ ਵਿੱਚ ਇੱਕ ਹੋਰ ਦੇ ਦੇ।
ਕਿਹਦੇ ਲਟਕਣ?
ਹਾਂ, ਚੱਲ ਕੋਈ ਠੀਕ ਆ, ਠੀਕ।
ਇੱਕ ਲਾਈਟ, ਇੱਕ ਡਾਰਕ। ਇਹ ਤੁਹਾਡੀ ਮੰਮੀ ਲਈ, ਠੀਕ ਆ, ਇਹ ਤੁਹਾਡੇ ਲਈ।
500।
ਤੁਹਾਡੇ ਵਾਲਾ ਕਿੰਨੇ ਉਹਦੇ? 3 3 500, ਮਤਲਬ ਪੰਜਾਬੀ ਚ 500 ਰੁਪਈਆ।
ਹਾਂ, 500, 500 ਹੈਗਾ ਤੁਹਾਡੇ
ਖੁੱਲੇ ਹੀ ਦਿਓ, ਖੁੱਲੇ ਹੀ ਦਿਓ ਪਹਿਲਾਂ ਤੇ ਉਹ ਖੁੱਲਿਆਂ ਦੀ ਲੋੜ। ਪਾਣੀ ਹੈਗਾ ਪੀਣ ਲਈ?
ਖੁੱਲੇ? ਹਾਂ ਹੈਗਾ। ਮੈਂ ਕਿਹਾ ਬੋਤਲ ਦੇ ਦੇ, ਪੀ ਲਾ।
ਜੂਠੀ ਤਾਂ ਨਹੀਂ?
ਹੈ ਇਹ ਤਾਂ ਹੋਊਗੀ ਹੁਣ।
ਜੂਠੀ ਤਾਂ ਨਹੀਂ?
ਜੂਠੀ ਤਾਂ ਹੋਊ, ਬੱਚਿਆਂ ਵਾਲੀ ਆ, ਕੋਈ ਨਹੀਂ। ਸਾਈਕਲ ਲੈ ਲੈ ਭਾਬੀ ਨੇ ਇੱਥੇ ਆ ਕੇ।
ਹੁਣ ਲੁਧਿਆਣੇ ਜਾਣਾ ਹੈ।
ਸਾਈਕਲ ਤੇ ਜਾਣਾ।
ਦੀਦੀ, ਦੀਦੀ।
ਲਓ ਵੀ, ਹਾਂ, ਨਿਊਡਲ ਬਣਾਏਗਾ ਤੂੰ? ਉਹ ਗੋਲ ਗੱਪੇ ਵਾਲਾ ਹਟਕੀ ਵਾਲਾ ਹੈ।
ਆਪਣਾ 5 ਰੁਪਏ ਦੇ ਦੋ ਗੋਲ ਗੱਪੇ, 5 ਰੁਪਏ ਦੇ ਦੋ ਗੋਲ ਗੱਪੇ।
ਧੱਕੇ ਨਾਲ ਵਸਾਈ ਜਾਂਦਾ ਹੈਲਮਟ ਵੀ, ਇਹਦਾ ਲੋਹਾ ਸੇਰਾ ਅਕਸਰ।
ਸਹੀ ਗੱਲ ਆ। ਇੱਧਰ ਫੋਨਾਂ ਦਾ ਢੇਰ ਲਾਤਾ ਮੇਰੇ ਕੋਲ। ਇੱਕ ਫੋਨ ਦੇ ਵਿੱਚ ਮੈਂ ਵੀਡੀਓ ਬਣਾ ਰਹੀ ਆ ਤੇ 3 4 5 6 ਫੋਨ ਆ ਪਏ ਆ। ਆ ਵੀ ਕਿਵੇਂ ਆ
ਹਾਂ, ਇੱਥੇ ਬਹਿ ਜਾ।
ਲਾਲੀ?
ਹਾਂ, ਇੱਥੇ ਬਹਿ।
ਹੈਲੋ, ਕਹਿੰਦਾ ਮੈਨੂੰ ਸੁਣਦਾ ਨਹੀਂ ਕੁਛ। ਚਲੋ ਚਲੋ, ਲਓ ਵੀ ਹੋ ਗਏ ਸਟਾਰਟ।
ਸਹੀ ਗੱਲ ਆ। ਹਾਂ।
ਇਹ ਚੱਲੀ ਕੁੜੀ ਚੰਦਰਮਾ ਦੇ।
ਜਿੱਪ ਲੈਣ।
ਉਹਨੇ ਅਗਲੇ ਚੰਦਰਮਾ ਤੇ ਪਹੁੰਚਾ।
ਬੰਦੇ ਮੋਟੇ ਦਾ ਪਟਾਕਾ ਹੀ ਪੈਂਦਾ।
ਸ਼ੁਭ ਸ਼ੁਭ ਬੋਲੋ।
ਉਹ ਉੱਥੋਂ ਦੀ ਜਾਣਾ, ਉੱਧਰ ਦੀ ਵਾਪਸ ਆਉਣਾ।
ਆ ਗਿਆ ਚੰਦ।
ਉਹਦਾ 7 ਮਿੰਟ ਕੱਲ ਨੂੰ ਪੂਰੇ ਕਰੂ ਆ ਹਿਸਾਬ ਨਾਲ।
ਇਹ ਆ ਬੜੇ ਹੋਏ ਹੋਣਗੇ ਥੋੜੇ ਜਿਹੇ ਫੇਰ ਫਾਇਦਾ।
ਲਓ ਜੀ, ਜੌਬ ਮਿਲ ਗਈ ਕਹਿੰਦੇ ਸੜਕ ਬਣਾਉਣ ਦੀ।
ਉਹ ਤਾਂ ਭਜਾਈਏ ਨਹੀਂ। ਮੈਂ ਪਹਿਲਾਂ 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 ਹਿਸਾਬ ਨਹੀਂ ਆਉਂਦਾ। ਨਹੀਂ ਨਹੀਂ, ਬਸ ਇੱਥੇ ਹੀ ਆ।
ਅੱਬੀ ਜਿਵੇਂ ਕਾਰਪੈਂਟਰ ਨਹੀਂ ਕੰਮ ਕਰਦੇ ਦੁਬਈ 'ਚ, ਦੁਬਈ 'ਚ ਕਾਰਪੈਂਟਰ ਨਹੀਂ ਹੁੰਦੇ ਇਦਾਂ ਦੇ।
ਰੰਗਾ ਡੱਬਾ ਲੈ ਜਾ।
ਆ ਬੋਤਲ ਹੈਗੀ ਤੁਹਾਡੀ ਪਾਣੀ ਵਾਲੀ, ਨਾਲ ਲੈ ਜਾਓ।
ਇਹਨੇ ਖਾਸੀ ਉੱਚੀ ਆ ਓਏ, ਉਹ ਪੰਗਾ ਦਵਾ
ਕੁਛ ਨਹੀਂ ਹੁੰਦਾ।
ਹੋਰ ਆ ਦੇਖੀ,
ਹੋ ਗਿਆ ਸੀ, ਗਿਆ ਸੀ ਉਹ, ਮੈਂ ਫੋਨ ਗਿਆ ਸੀ ਥੱਲੇ।
ਸਾਹ ਚੜ ਗਿਆ।
ਮੈਂ ਉੱਪਰ ਆ ਗਿਆ।
ਪੂਰੀ ਪਾ ਕੇ ਆਈ ਭਾਈ, ਪੈਸੇ ਜਿੰਨੇ ਲੱਗਿਆ ਪੂਰੇ ਕਰੇ।
ਹਾਂ, ਚੱਲ
ਚਲੋ ਇਹ ਪੰਗਾ ਦਵਾਤਾ ਬੈਠੇ ਬਿਠਾਏ। ਅਜੇ ਉੱਪਰ ਵਾਲੇ ਚੱਕ ਸਕਦੇ।
ਚੱਲ,
ਮੈਂ ਤਾਂ ਮੂਹਰੇ ਦੇਖ ਕੇ ਚੱਕਰ ਆਉਂਦੇ ਨੇ।
ਉਹਨੂੰ ਤਾਰ ਨਹੀਂ ਲੱਗਣ ਦਿੰਦਾ ਕੋਈ।
ਰੈਡੀ ਸਟੈਡੀ ਇੰਡੀਆ ਗੋ। ਅਭੀ ਤਾਰ ਨੂੰ ਨਾ ਹੱਥ ਪਾ ਲਈ ਉੱਤੇ ਭੁਲੇਖੇ ਨਾ।
ਹੱਥ ਚੱਲ ਜੂਗਾ ਮੇਰੇ ਹਿਸਾਬ ਨਾਲ।
ਮੈਨੂੰ ਤਾਂ ਕੋਈ ਡਰ ਲੱਗਦਾ, ਮੈਂ
ਹੋਇਆ ਹੋਇਆ ਭਾਬੀ। ਉਹ ਚੱਕੋ, ਕੈਨੇਡਾ ਪਹੁੰਚ ਗਏ ਭਾਈ ਡੌਂਕੀ ਲਵਾ ਕੇ। ਲਓ ਜੀ, ਸਪੀਡ ਬਹੁਤ ਆ। ਇੱਧਰ ਨੂੰ ਹੋ ਜਾ ਵੀਰੇ, ਇੱਧਰ ਤੱਕ ਆਉਣਾ। ਏ ਏ ਏ ਏ ਏ ਏ ਏ ਚੱਕ ਲੋ ਜੀ। ਸਹੀ ਆ।
ਉਹਦਾ ਬਾਹਰ ਨਹੀਂ ਜਾਣਾ।
ਨਾ ਭਾਈ, ਮੈਂ ਨਹੀਂ ਜਾਣਾ। ਓਹੋ, ਬਚ ਗਈ, ਮੈਂ ਬਚ ਗਈ।
ਨਹੀਂ ਮੁੜਿਆ ਇਹ। ਡੌਂਕੀ ਲਾਈ ਲੋਟ ਨਹੀਂ ਆਈ ਨਾ, ਮੋੜ ਤਾਂ ਉਹਨਾਂ ਨੇ ਵਾਪਸ।
ਹਾਂ, ਹੇਠਾਂ ਜਾ ਕੇ ਤਾਂ ਸਮਾਨ ਦੇ।
ਹਾਂਜੀ, ਨੀਚੇ ਤੋਂ
ਚਲੋ ਚਲੋ।
ਜੋਬਨ ਕਹਿੰਦਾ ਥੱਕਿਆ ਨਹੀਂ ਆ।
ਇਹ ਸੰਗੋਵਾਲ ਵਾਲਾ ਮੇਲਾ ਥੋੜੀ ਵੀ 30 ਰੁਪਏ ਟਿਕਟਾਂ ਚੜ ਜਾਓ।
ਆਰਾਮ ਨਾਲ, ਆਰਾਮ ਨਾਲ।
ਮੈਂ ਵੀ ਜਾ ਸਕਦਾ ਇਹ ਚ,
ਹਾਂ, ਮੈਂ ਵੀ ਜਾਵਾਂ।
ਮੈਂ ਵੀ ਜਾ ਸਕਦਾ।
ਬਚਪਨ ਕਰ ਗਿਆ ਝਾਤੀ ਹੈ
ਆ ਕੀ ਹੋਇਆ?
ਚੱਲ।
ਜਵਾਕ ਆ ਗਏ।
ਆ ਪਰੇ ਰਹਿ, ਮੈਂ ਬਾਹਰ ਹੀ ਨਾ ਜਾਵਾਂ ਉੱਠ ਕੇ।
ਯਾਰ।
ਆ ਨਹੀਂ, ਵਿੱਚ ਨਾ ਵੱਜੀ,
ਓਏ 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 ਓਏ, ਉਹ ਦੇਖੀ, ਹੌਲੀ
ਟੁੱਟ ਜਾਂਦੀ ਆ।
ਹੌਲੀ ਹੌਲੀ ਆ।
ਚੱਲ, ਮੈਂ ਵਿੱਚ ਨਾ ਵੱਜੀ, ਚੱਲ।
ਰੁਪਿੰਦਰ।
ਥੱਕ ਗਈ ਮੈਂ ਤਾਂ, ਦੋ ਗੇੜੇ ਲੱਗ ਗਈ। ਤੁਹਾਨੂੰ ਨੇ ਬੱਚੇ ਜਿਹੜੇ ਇੰਨੀ ਵਾਰ ਚੜ੍ਹਦੇ ਹੁੰਦੇ ਆ।
ਮੈਂ ਆ ਗਈ ਫਿਰ।
ਇਹਦੇ ਵਿੱਚ ਪੈਰ ਨਾ ਫਸ ਜਾਵੇ ਬੱਚੇ ਤੇਰਾ।
ਪੂਰਾ ਮਾਰੋ ਮਾਰ ਮੈਟਰੋ।
Hello everyone, metro.
Tight ਹੈ।
थोड़ा खुल जाएगा, थोड़ा खुलेगा।
ਸਾਈਜ਼ ਫੁੱਲ ਹੈ।
कंफर्ट भी अच्छा है।
ਟਾਈਟ ਹੈ।
ਖਾਲੀ ਹੈ।
ਇਹ ਵੀ ਟਾਈਟ ਹੈ।
थोड़ा खुद से जाएगा। अंतरा ये ऐसे करके तो नहीं बोलता।
ਬਸ ਮੈਨੂੰ ਆਪਦਾ ਖੁਸ਼ ਰਹਿਣ ਦੇ
ਉਧਰ ਬਲੌਗਰ ਸਾਹਿਬ ਲੱਗੇ ਆ ਇੱਕ। ਹਾਂ ਲਓ।
ਮੈਨੂੰ ਸਾਈਜ਼ ਨਹੀਂ ਤੁਹਾਡੇ ਸਹੀ ਲੱਗਦਾ।
ਹਾਂ ਟਾਇਰ ਟੈ
ਫਰੋਕਸ ਕੀ ਰੇਂਜ ਹੈ
ਉਹ ਸਾਈਜ਼ ਛੋਟੇ ਵੱਡੇ ਆ ਗਏ।
ਇਹਦੇ ਵਿੱਚ? ਸਾਈਜ਼ ਹੈਗਾ ਵੱਡਾ ਇਹਦੇ ਵਿੱਚ?
ਇਹਦੇ ਵਿੱਚ 41 ਹੈ, ਹਾਂਜੀ, ਸਭ ਤੋਂ।
ਆਹ ਚੀਜ਼ ਨਹੀਂ, ਆਹ ਮੈਨੂੰ ਚੌੜੀ ਚ ਨਹੀਂ ਇੰਨੀ ਚਾਹੀਦੀ। ਜਿਹੜੀ ਡਾਇਰੈਕਟ ਵੀ ਸ਼ੇਪ ਹੁੰਦੀ ਹੈ, ਮਤਲਬ ਆਹ ਚੀਜ਼ ਹੀ ਨਾ ਹੋਵੇ, ਡਾਇਰੈਕਟ ਉੱਥੋਂ ਹੀ ਪੱਧਰੀ ਹੋਵੇ ਉਹਦੀ, ਉਹ ਆਊਗੀ ਮੇਰੇ। ਇਹ ਤਾਂ ਤੁਹਾਡੀਆਂ ਸਾਰੀਆਂ ਟਾਈਟ ਨੇ ਤੇ ਤੁਹਾਡੇ ਲੱਗੇ ਪੈਰ ਨੂੰ। ਇਹ ਤਾਂ ਕੰਫਰਟ ਵਧੀਆ ਸੀ ਇਹਦਾ।
इधर आप बैठो।
ਇਹ ਨਾਈ ਧੋਈ ਜੀ ਵਾਲੀ ਆ ਗਈ ਹਨਾ।
ਆਹ ਤਾਂ ਮਜ਼ਾਕ ਹੀ ਕੀਤਾ ਆ।
ਸਹੀ ਗੱਲ ਆ। ਆਈ ਸਹੀ ਹੈ ਮੇਰੇ ਕੋਲ।
ਕੀ ਕੀ ਮੰਗਾਉਂਗੇ ਅੱਜ ਫਿਰ?
ਤੇਰੀ ਮੰਮੀ ਵਾਲਾ ਮੈਨੂੰ ਕਿੱਧਰ ਗਿਆ?
ਤੇਰੀ ਮੰਮੀ ਉਹਦਾ ਮੈਨੂੰ ਨਹੀਂ ਹੈਗਾ।
ਲਓ ਜੀ, ਆਹ ਨੇ ਸਾਰੇ ਮੈਨੂ।
ਲਓ ਜੀ, ਮੈਂ ਤੇ ਜੋਬਨ ਇੰਜੋਏ ਕਰ ਰਹੇ ਹਾਂ। ਮੈਂ ਆਪਦੀ ਮੰਗਾਈ ਹੈ ਕੋਲਡ ਕਾਫੀ, ਜੋਬਨ ਨੇ ਮੰਗਾਇਆ ਕਿਟ ਕੈਟ ਸ਼ੇਕ ਔਰ ਮਹਿਕ ਨੇ ਮੰਗਾਇਆ ਓਰੀਓ ਸ਼ੇਕ।
ਚਾਰਜ ਲਵਾ ਲੈਂਦੇ ਆ।
ਯਮੀ। ਇੱਧਰ ਹਜੇ ਵੇਟ ਕਰ ਰਹੇ ਨੇ।
ਵੱਜ ਕੇ ਵਾਪਸੀ ਆਉਣ ਲੱਗ ਗਏ।
ਵਾਪਸੀ ਆਉਣ ਲੱਗ ਗਈਆਂ। ਇੱਧਰ ਖਾ ਕੇ ਵਿਹਲੇ ਵੀ ਹੋ ਗਏ।
ਫੇਫੜੇ ਬਾਹਰ ਨੂੰ ਆ ਰਿਹਾ, ਫੇਫੜੇ।
ਉੱਧਰ ਖਾ ਕੇ ਵਿਹਲੇ ਵੀ ਹੋ ਗਏ। ਲਓ ਜੀ, ਆ ਗਿਆ ਆਪਣਾ ਮਸਾਲਾ ਡੋਸਾ। ਟੂਟ ਪੜੇ ਹੈ ਸਭ। ਹਾਂਜੀ, ਕਿੱਦਾਂ? ਜਿਹੜਾ ਆਪਾਂ ਆਰਡਰ ਕੀਤਾ ਬੀਕਾਨੇਰ ਵਾਲਿਆਂ ਤੋਂ।
ਪਾਪੜ ਲੱਗਦਾ ਮੈਨੂੰ।
ਬਦੋ ਬਦੀ ਜੱਦੋ ਜਹਿਦ ਲੱਗੀ ਹੋਈ ਹੈ ਲਾਲੀ ਦੀ।
ਪੰਗਾ ਪੈ ਗਿਆ ਆਲੂਆਂ ਨਾਲ।
ਆਲੂਆਂ ਨਾਲ ਪੰਗਾ ਪੈ ਗਿਆ।
ਆਲੂਆਂ ਨਾਲ ਪੰਗਾ ਪੈ ਗਿਆ।
ਹੁਣ ਕੀ ਬਣੂਗਾ?
ਬਣਨਾ ਬਣਾਉਣਾ ਦੇਖਦੇ ਆ, ਮੰਨਦੇ ਨਹੀਂ ਹਲੇ, ਚੜ੍ਹਦੇ ਨਹੀਂ ਚਮਚੇ ਦੇ ਤਾਂ।
ਚਮਚੇ ਵੀ ਦੇ ਕਿਹੜੇ ਦਿੱਤੇ ਨੇ।
ਹੈ ਨਹੀਂ ਕੰਮ ਫੇਲ ਆ ਬੀਕਾਨੇਰ ਵਾਲਾ ਲਾ ਲਿਆ।
ਇੱਧਰ ਇੰਦਰਜੀਤ ਦੇ ਕਿੰਨਾ ਗਾਹ ਜਿਹਾ ਪਾਈ ਬੈਠਾ।
ਗਰਮੀ ਗਰਮੀ।
ਸਾਡੀ ਪਲੇਟ ਦੇਖੋ ਸਾਫ।
ਕਿਆ ਮੁੜਕਾ ਆ ਗਿਆ ਆਲੂ ਖਾਂਦਿਆਂ ਨੂੰ।
ਮਾਡੋ ਬਾਹਰ।